ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਗੁਟਾਰ ਵੇਖ ਰਹੇ ਹੋ, ਇਹਦਾ ਨਾਮ ਹੈ ਡੱਬੀ ਮੈਣਾ। ਡੱਬੀ ਮੈਣਾ ਗੁਟਾਰ ਪਹਿਲਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਦੇਖਦੇ ਹੁੰਦੇ ਸੀ, ਪਰ ਅੱਜ ਕੱਲ੍ਹ ਬਹੁਤ ਘੱਟ ਵਿਖਾਈ ਦਿੰਦੀ ਆ। ਘੱਟ ਵਿਖਾਈ ਦੇਣ ਦਾ ਕਾਰਨ ਕਿ ਆਪਾਂ ਮਨੁੱਖ ਨੇ ਇਹਨਾਂ ਦੇ ਬਸੇਰੇ ਜਿਹੜੇ ਹੈਗੇ ਆ ਖਤਮ ਕਰਤੇ, ਜਿੱਥੇ ਇਹ ਆਪਣੇ ਰਹਿਣ ਬਸੇਰੇ ਬਣਾ ਕੇ ਆਪਣੇ ਬੱਚੇ ਪਾਲਦੀ ਸੀ। ਹੁਣ ਟਾਵੀਂ ਟਾਵੀਂ ਗੁਟਾਰ ਰਹਿ ਗਈ, ਕਿਉਂਕਿ ਇਹ ਵੀ ਆ ਹੁਣ ਖੰਭਿਆਂ ਦੇ ਉੱਪਰ ਜਾਂ ਕਿਤੇ ਇਹਨੂੰ ਕੋਈ ਹਵੇਲੀ ਦੇ ਖੁੱਡਾਂ ਮਿਲ ਜਾਂਦੀਆਂ, ਇਹ ਉੱਥੇ ਆਪਣੇ ਬੱਚੇ ਪਾਲਦੀ ਆ। ਮਨੁੱਖ ਜੇ ਕੁਦਰਤ ਨਾਲ ਛੇੜਛਾੜ ਨਾ ਕਰਦਾ ਤਾਂ ਅੱਜ ਇਹਦੀ ਗਿਣਤੀ ਬਹੁਤ ਜ਼ਿਆਦਾ ਹੋਣੀ ਸੀ। ਹੁਣ ਇਹ ਪਿੰਡਾਂ ਦੇ ਵਿੱਚ ਟਾਵੀਂ ਟਾਵੀਂ ਰਹਿ ਚੁੱਕੀ। ਦੋਸਤੋ, ਆਪਾਂ ਨੂੰ ਪੰਛੀਆਂ ਨੂੰ ਬਚਾਉਣ ਦੇ ਲਈ ਕੁਝ ਨਾ ਕੁਝ ਕਰਨਾ ਤਾਂ ਪੈਣਾ ਹੀ ਆ। ਉਹਦਾ ਕਾਰਨ ਇਹ ਕਿ ਆਪਾਂ ਇਹਨਾਂ ਦਾ ਸਾਰਾ ਰਹਿਣ ਬਸੇਰਾ ਸਭ ਕੁਛ ਤਹਿਸ ਨਹਿਸ ਕਰਤਾ। ਜੇ ਇਹ ਬਰਬਾਦੀ ਕੁਦਰਤ ਵੱਲੋਂ ਕੀਤੀ ਜਾਂਦੀ ਤਾਂ ਆਪਾਂ ਮੰਨ ਲੈਂਦੇ ਕਿ ਇਹ ਕੁਦਰਤ ਦਾ ਕਸੂਰ ਹੈ, ਕੁਦਰਤ ਨੇ ਬਰਬਾਦੀ ਕੀਤੀ ਹੈ, ਕੁਦਰਤ ਨੇ ਹੀ ਇਹਦੀ ਭਰਪਾਈ ਕਰਨੀ ਹੈ। ਸੋ ਇਹ ਬਰਬਾਦੀ ਮਨੁੱਖ ਦੁਆਰਾ ਕੀਤੀ ਗਈ ਆ, ਇਹਦੇ ਕਰਕੇ ਆਪਾਂ ਨੂੰ ਹੀ ਭਰਪਾਈ ਕਰਨੀ ਪੈਣੀ ਆ। ਕਿਸੇ ਵੀ ਦੇਸ਼ ਦੇ ਵਿੱਚ ਜਦੋਂ ਕੋਈ ਪੰਛੀ, ਜਾਨਵਰ, ਰੁੱਖ ਅਲੋਪ ਹੁੰਦਾ ਤਾਂ ਉਹਨਾਂ ਨੂੰ ਫਿਕਰ ਪੈ ਜਾਂਦਾ ਕਿ ਇਹ ਅਲੋਪ ਹੋਇਆ ਕਿਵੇਂ। ਇਹਦੇ ਕਰਕੇ ਉਹ ਕਿਵੇਂ ਨਾ ਕਿਵੇਂ ਕਰਕੇ ਉਹਦੇ ਲਈ ਉੱਦਾਂ ਦੇ ਵਸੀਲੇ ਕਰਦੇ ਆ, ਉੱਦਾਂ ਦਾ ਹੱਲ ਲੱਭ ਕੇ ਉਹਦੇ ਲਈ ਇਹ ਉਪਰਾਲਾ ਕਰਦੇ ਆ। ਆਪਾਂ ਨੂੰ ਕੋਈ ਨਾ ਕੋਈ ਹੱਲ ਲੱਭਣਾ ਪੈਣਾ, ਕਿਉਂਕਿ ਇਹਨਾਂ ਬੇਜ਼ੁਬਾਨਾਂ ਨੂੰ ਬਚਾਇਆ ਜਾਵੇ। ਜੇ ਕੋਈ ਵੀ ਪੰਛੀ, ਜਾਨਵਰ, ਰੁੱਖ ਅਲੋਪ ਹੁੰਦਾ ਤਾਂ ਉਹਦੇ ਅਸਰ ਹੋਰ ਵੀ ਜਿਹੜੇ ਪ੍ਰਾਣੀ ਹੈਗੇ ਆ ਉਹਨਾਂ 'ਤੇ ਪੈਂਦੇ ਆ। ਹਰ ਇੱਕ ਚੀਜ਼ 'ਤੇ ਪ੍ਰਭਾਵ ਪੈਂਦਾ, ਕਿਉਂਕਿ ਇਹ ਧਰਤੀ ਦਾ ਬੈਲੈਂਸ ਹੈ। ਬੈਲੈਂਸ ਵਿਗੜਦਾ, ਕੁਦਰਤੀ ਚੇਨ ਆ ਜਿਹੜੀ ਉਹ ਟੁੱਟਦੀ ਹੈ। ਆਪਾਂ ਕਹਿ ਦਿੰਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਰਹਿਣ ਬਸੇਰੇ ਨਹੀਂ ਲਾਏ ਜਾਂਦੇ, ਵਿਦੇਸ਼ਾਂ ਦੇ ਵਿੱਚ ਦਾਣਾ ਨਹੀਂ ਪਾਇਆ ਜਾਂਦਾ, ਚੋਗਾ ਨਹੀਂ ਪਾਇਆ ਜਾਂਦਾ। ਉਹਨਾਂ ਨੇ ਜਿੰਨੀ ਕੁ ਜ਼ਮੀਨ ਰੁੱਖਾਂ ਲਈ ਚਾਹੀਦੀ ਹੈ, ਉਦੋਂ ਵੱਧ ਜ਼ਮੀਨ ਉਹਨਾਂ ਕੋਲ ਇਹ ਜੰਗਲਾਂ ਲਈ ਪਈ ਆ। ਪਰ ਆਪਣੇ ਜੇ ਤੇਤੀ ਪਰਸੈਂਟ ਚਾਹੀਦੀ ਹੈ ਤਾਂ ਉਹ ਜ਼ਮੀਨ ਦੋ ਢਾਈ ਪਰਸੈਂਟ ਰਹਿ ਗਈ, ਉਹਦੇ ਵਿੱਚ ਵੀ ਪਹਾੜੀ ਕਿੱਕਰਾਂ ਨੇ। ਇਹਦੇ ਕਰਕੇ ਆਪਾਂ ਨੂੰ ਸਮਝਣ ਦੀ ਲੋੜ ਹੈ। ਜੇ ਆਪਾਂ ਹੁਣ ਨਾ ਸਮਝੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਰੋਨਾ ਵਰਗੀਆਂ ਭਿਆਨਕ ਬਿਮਾਰੀਆਂ ਤੁਹਾਡੇ ਸਾਹਮਣਾ ਕਰਨਾ ਹੀ ਪਿਆ ਸਾਰਿਆਂ ਨੂੰ, ਕਿੰਨੀਆਂ ਜਾਨਾਂ ਗਈਆਂ, ਇੱਦਾਂ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪਊਗਾ। ਸੋ ਆਪਾਂ ਨੂੰ ਸੰਭਲਣਾ ਪੈਣਾ। ਪੰਛੀਆਂ ਦੇ ਲਈ ਖਾਣ ਨੂੰ ਪਹਿਲਾਂ ਦੇਖੋ ਸੰਨਵੇਂ ਖੇਤ ਹੁੰਦੇ ਸੀ, ਬਹੁਤ ਜਗ੍ਹਾ ਹੁੰਦੀ ਪਾਣੀ ਪੀਣ ਲਈ, ਆਪਣੇ ਨ ਘਰਾਂ ਦੇ ਵਿੱਚ ਨਲਕੇ ਹੁੰਦੇ ਸੀ, ਪਿੰਡਾਂ ਵਿੱਚ ਛੱਪੜ ਹੁੰਦੇ ਸੀ ਜਿਹਦੇ ਵਿੱਚ ਕੈਮੀਕਲ ਵਾਲਾ ਪਾਣੀ ਨਹੀਂ ਜਾਂਦਾ ਸੀ। ਸੋ ਹੁਣ ਪਹਿਲਾਂ ਤਾਂ ਬਾਰੀਆਂ ਵੀ ਬੰਨ੍ਹੀਆਂ ਹੁੰਦੀਆਂ ਸੀ ਸੂਹਿਆਂ ਦੀਆਂ, ਨਹਿਰਾਂ ਦੀਆਂ, ਛੱਪੜਾਂ ਦੀਆਂ, ਪਰ ਹੁਣ ਇਹ ਸਭ ਕੁਝ ਖਤਮ ਹੈ। ਆਪਾਂ ਨੂੰ ਉਹ ਸਮੇਂ 'ਤੇ ਆਉਣਾ ਪੈਣਾ ਜਾਂ ਤਾਂ ਜਾਂ ਆਪਾਂ ਨੂੰ ਇਹਨਾਂ ਦੇ ਲਈ ਕਿੰਨਾ ਕੁ ਆਪਣਾ ਸਮਾਂ ਲੱਗਦਾ ਵੀ ਆਪਾਂ ਇੱਕ ਇਹਨੂੰ ਠੁੱਲ੍ਹਾ ਪਾਣੀ ਦਾ ਭਰ ਕੇ ਰੱਖ ਦਈਏ, ਕਿੰਨੇ ਪੰਛੀ ਉਹਦੇ 'ਚ ਪਾਣੀ ਪੀ ਲੈਂਦੇ ਆ। ਥੋੜ੍ਹੇ ਜਿਹੇ ਆਪਾਂ ਚੋਗਾ ਪਾ ਦਈਏ, ਕਿੰਨਾ ਕੁ ਆਪਣਾ ਘਸ ਜਾਂਦਾ, ਆਪਾਂ ਹੋਰ ਖਰਚ ਨਹੀਂ ਕਰਦੇ ਕਿਤੇ। ਦੋਸਤੋ, ਜੇ ਸਾਰਾ ਕੁਛ ਕੁਦਰਤ ਦੇ ਹੱਥ ਆਪਾਂ ਛੱਡਦੇ ਤਾਂ ਅੱਜ ਚੋਗਾ ਪਾਉਣ ਦੀ ਲੋੜ ਨਹੀਂ ਸੀ, ਰਹਿਣ ਬਸੇਰੇ ਲਾਉਣ ਦੀ ਲੋੜ ਨਹੀਂ ਸੀ, ਪਾਣੀ ਰੱਖਣ ਦੀ ਲੋੜ ਨਹੀਂ ਸੀ। ਖਤਮ ਤਾਂ ਸਾਰਾ ਕੁਛ ਆਪਾਂ ਕੀਤਾ। ਇਹ ਰਹਿਣ ਬਸੇਰਾ ਇਹਨੇ ਮਜਬੂਰੀ ਵਸ ਬਣਾਇਆ, ਖੰਭੇ ਦੇ ਉੱਪਰ ਬਣਾਇਆ ਹੋਇਆ। ਜਦੋਂ ਵੀ ਕੋਈ ਹਨੇਰੀ ਜ਼ਿਆਦਾ ਆਉਣੀ ਹੈ, ਇਹਨੇ ਡਿੱਗ ਜਾਣਾ। ਪਰ ਗੱਲ ਇਹ ਨਹੀਂ, ਚਲੋ ਇਹਨੇ ਬਣਾ ਲਿਆ, ਹੋਰ ਜਿਹੜੇ ਪੰਛੀ ਹੈਗੇ ਆ ਉਹਨਾਂ ਕੋਲ ਬਦਲ ਨਹੀਂ ਹੈਗਾ। ਸੋ ਜੇ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਉੱਦਾਂ ਹੀ ਆਪਣੇ ਪੰਛੀ ਆਉਣ, ਉੱਦਾਂ ਹੀ ਪੁਰਾਣੇ ਰੁੱਖ ਆਪਣੇ ਵਿਹੜਿਆਂ ਦੇ ਵਿੱਚ ਲੱਗਣ, ਤਾਂ ਆਪਾਂ ਨੂੰ ਉਪਰਾਲੇ ਕਰਨੇ ਪੈਣੇ ਆ। ਸਾਰੇ ਪੰਛੀਆਂ ਕੋਲ ਬਦਲ ਨਹੀਂ ਹੁੰਦਾ। ਜਿਹੜੇ ਪੰਛੀ ਆਪਣੇ ਆਪ ਨੂੰ ਬਦਲ ਲੈਂਦੇ ਆ, ਉਹ ਸਰਵਾਈਵ ਕਰ ਜਾਂਦੇ, ਜਿਹੜੇ ਨਹੀਂ ਬਦਲ ਸਕਦੇ, ਜਿਨ੍ਹਾਂ ਕੋਲ ਹੀਲਾ ਨਹੀਂ ਬਚਦਾ, ਉਹ ਖਤਮ ਹੋ ਜਾਂਦੇ। ਸੋ ਆਪਣੇ ਗੁਰੂ ਸਾਹਿਬਾਨ ਹਮੇਸ਼ਾ ਨਸਲਾਂ ਨੂੰ ਬਚਾਉਣ ਦੇ ਲਈ ਲੜੇ ਆ ਅਤੇ ਆਪਾਂ ਨੂੰ ਤਾਂ ਬਹੁਤ ਛੋਟਾ ਜਿਹਾ ਕੰਮ ਕਰਨ ਦੀ ਜ਼ਰੂਰਤ ਹੈ।
ਅਤੇ ਆਪਾਂ ਆਓ ਇਹਨਾਂ ਦੀ ਸਹਾਇਤਾ ਕਰੀਏ, ਸਹਾਇਤਾ ਵੀ ਨਹੀਂ ਕਹਿ ਸਕਦੇ, ਆਪਣਾ ਫਰਜ਼ ਨਿਭਾਈਏ ਅਤੇ ਇਹਨਾਂ ਬੇਜ਼ੁਬਾਨਾਂ ਦੇ ਨਾਲ ਖੜ੍ਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਦੋਂ ਵੀ ਆਪਾਂ ਕੋਈ ਇੱਦਾਂ ਦੀ ਵੀਡੀਓ ਬਣਾਉਂਦੇ ਹਾਂ, ਉਹਦਾ ਮਕਸਦ ਸਿੱਧੇ ਜਾਂ ਅਸਿੱਧੇ ਤੌਰ 'ਤੇ ਪੰਛੀਆਂ ਨੂੰ ਬਚਾਉਣਾ ਹੀ ਹੁੰਦਾ, ਤਾਂ ਜੋ ਆਪਣੇ ਆਪਣੀ ਗੱਲ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ। ਕਿਉਂਕਿ ਬਹੁਤ ਸਾਰੇ ਭਰਾਵਾਂ ਨੂੰ ਤਾਂ ਇਹ ਪਤਾ ਹੀ ਨਹੀਂ ਵੀ ਪੰਛੀ ਜ਼ਰੂਰੀ ਹੈ ਜਾਂ ਰੁੱਖ ਜ਼ਰੂਰੀ ਹੈ ਜਾਂ ਜਾਨਵਰ ਜ਼ਰੂਰੀ ਹੈ ਜਾਂ ਨਹੀਂ। ਮਨੁੱਖ ਕਿਉਂਕਿ ਆਪਣੇ ਆਪ ਨੂੰ ਹੀ ਇਸ ਧਰਤੀ ਦਾ ਰਾਜਾ ਕਹਾਉਂਦਾ ਵੀ ਮੇਰੇ ਕੋਲ ਹੀ ਆ ਸਾਰਾ ਕੁਛ, ਹੋਰ ਕਿਸੇ ਦਾ ਕੋਈ ਅਧਿਕਾਰ ਨਹੀਂ ਇੱਥੇ। ਸੋ ਦੋਸਤੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।